ਬੋਲੋ ਜੀ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੰਮ੍ਰਿਤ ਵੇਲਾ ਹੋ ਗਿਆ, ਅੰਮ੍ਰਿਤ ਵੇਲੇ ਕੇ 4:20 ਹੋ ਰਹੇ ਆ। ਗੁਰੂ ਘਰ ਆ ਗਏ ਜੀ। ਥੋੜਾ ਜਿਹਾ ਲੇਟ ਹੋ ਗਿਆ ਮੈਂ, ਹਨੀ ਆਪ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਹੁੰਦਾ ਵੀ ਦਿਖਾਂਦੇ। ਲਾਈਟ ਹੈ ਨਹੀਂ, ਇਸ ਕਰਕੇ ਆਪ ਨੂੰ ਦਿਖਣੇਗਾ ਨਹੀਂ ਜੀ ਗੁਰੂ ਘਰ।
ਰੂਪ ਰੰਗ ਅਰ ਰੇਖ ਭੇਖ, ਕੋ ਕਹਿ ਨਾ ਸਕਤ ਗਏ।
ਦਿਸ ਸਦਾ ਆਨੰਦ ਹੋਵੈ ਦਿਨ ਨਜ਼ਰ ਆਉਂਦਾ ਹੈ। ਸਾਰੇ ਪਾਸੇ ਉਹਦਾ ਪ੍ਰਕਾਸ਼ ਹੈ।
ਨਿਤਨੇਮ ਹੋ ਗਿਆ ਤਾ ਸਵੇਰ ਕਾ ਗੁਰੂ ਘਰ। ਬਾਬਾ ਦੂਸਰਾ ਆਇਆ ਜੀ, ਉਹ ਕਥਾ ਕਰ ਰਿਹਾ ਗੁਰੂ ਘਰ। ਆਪਾਂ ਸੜਕ ਪਾ ਆਏ ਤੇ ਸੈਰ ਕਰਨ। ਆ ਗਏ ਤੇ ਸੈਰ ਕਰਕਾ, ਇਬ ਫਿਰ ਚੱਲਾਂ ਗੁਰੂ ਘਰ।
ਦਾਨਾ ਸ਼ਦਾਨਾ। ਬੋਲੋ ਜੀ।
ਵਾਹਿਗੁਰੂ।
ਪੂਰੇ ਭਾਗ ਪ੍ਰਾਪਤ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵੇਰ ਕੀ ਅਰਦਾਸ ਹੋ ਗਈ ਤੀ ਗੁਰੂ ਘਰ। ਇਬ ਚਲਾਂ ਘਰਾਂ, ਰੋਟੀ ਪਾਣੀ ਛਕ ਕਾ ਫਿਰ ਦੁਬਾਰਾ ਚੱਲਾਂ ਗੁਰੂ ਘਰ ਜੀ। ਟਾਈਮ ਹੋ ਰਿਹਾ 8:30, ਰੋਟੀ ਪਾਣੀ ਛਕਿਆ ਘਰਾਂ ਤੇ, ਇਬ ਜਾ ਰਹੇ ਗੁਰੂ ਘਰ। ਆ ਗਏ ਤੇ ਗੁਰੂ ਘਰ ਜੀ। ਬਾਬੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਏ ਤੇ ਦਰਬਾਰ ਸਾਹਿਬ ਤੇ। ਅੱਜ ਕਮਰਾ ਸਾਫ਼ ਕਰਨਾ ਜੀ, ਕਰਾਂ ਚਲੋ।
ਕਮਰਾ ਕਰ ਦਿਆ ਸਾਫ਼, ਕੈਂਪਰ ਵੀ ਭਰ ਦਿਆ, ਬਰਫ਼ ਪਾ ਦੀ ਇਸਕੇ ਵਿੱਚ। ਇਬ ਧੋਵਾਂ ਚੱਦਰਾਂ ਜਿਹੜੀ ਦਰਬਾਰ ਸਾਹਿਬ ਤੇ ਕੱਢੀ ਤੀ ਰਾਤ। ਕਮਲ ਵੀਰਾ ਵੀ ਆ ਗਿਆ ਤਾ।
क्या हाल है जी? और ठीक है?
हाँ जी, हाँ। ਗੁਰੂ ਜੀ ਕਾ ਆਇਆ ਤਾ ਫੋਨ, ਕਹ ਰਹੇ ਘਨੌਰ ਜਾ ਕੇ ਆਣਾ, ਕੰਮ ਆ ਥੋੜਾ ਜਿਹਾ। ਚਲੋ ਚਲਾਂ ਗੁਰੂ ਜੀ ਪਾ। ਗੁਰੂ ਘਰ ਮੈਂ ਚੱਦਰਾਂ ਵੀ ਧੋਣੀ ਤੀ, ਉਹ ਆ ਕਾ ਧੋਵੇਂਗੇ ਜੇ ਟਾਈਮ ਰਿਹਾ, ਨਹੀਂ ਫਿਰ ਕੱਲ੍ਹ ਨੂੰ ਦੇਖੇਂਗੇ। ਇੰਨਾ ਚਲਾਂ ਗੁਰੂ ਜੀ ਕੇ ਘਰਾਂ। ਆ ਗਏ ਤੇ ਗੁਰੂ ਜੀ ਕੇ ਘਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਆਪਾਂ ਘਨੌਰ ਜਾਣ ਲੱਗ ਰਹੇ, ਸਕੂਟਰੀ ਸਮਰਵਾਣੀ, ਥੋੜਾ ਜਿਹਾ ਕੰਮ ਹੈ ਭਾਈ, ਘਨੌਰ।
ਸਕੂਟਰੀ ਹੋ ਗਈ ਖਰਾਬ, ਪਤਾ ਨਹੀਂ ਕਿਆ ਹੋ ਗਿਆ, ਚੱਲ ਨੀ ਰਹੀ।
ਜੋ ਖੜ ਗਈ, ਮੈਂ ਕਿਹਾ ਚੱਲ ਜਾ ਮੈਂ।
गन्ने का जूस, बड़ा गिलास 30 रुपए का पी आई जी। इतना स्कूटरी हो रही ठीक। होगी ठीक स्कूटरी। क्या हो गया था जी? ਤਾਰਾਂ ਸੜ ਗਈ थी। स्कूटरी ठीक होगी, इब चलां टायर पवाण स्कूटरी का। आ गए ते टायर पवाण। आ गए ते घरां, स्कूटरी का टायर ही बदलवा लिया और दिखा भी ली ਜਿਹੜੀ खराब हो रही थी, हो गई ठीक। इब चलां घरां, 12 बज गए। ਚੱਦਰਾਂ ਦੇਖਾਂ ਕੱਲ੍ਹ ਨੂੰ ਧੋਵਾਂ, ਅੱਜ ਤੋਂ ਨਹੀਂ ਸ਼ਾਮ ਨੂੰ ਦੇਖਾਂ, ਮਿਲਾਂ ਚਲੋ ਆਪ ਨੂੰ। ਆ ਗਏ ਤੇ ਘਰਾਂ, ਇਬ ਮਿਲਾਂ ਆਪ ਨੂੰ ਸ਼ਾਮ ਨੂੰ 4, 4:30 ਜਾਂ 5 ਕੁ ਵਜੇ ਤੱਕ। ਚਲੋ ਮਿਲਾਂ ਆਪ ਨੂੰ ਸ਼ਾਮ ਟਾਈਮ। शाम के बज गए 6, ਚਲਾਂ ਗੁਰੂ ਘਰ। ਆ ਗਏ ਤੇ ਗੁਰੂ ਘਰ।
ਹਰਮਨ ਵੀ ਆ ਗਿਆ ਤਾ, ਸੈਲੂ ਵੀ ਆ ਗਿਆ ਜੀ। ਕਿਆ ਹਾਲ ਹੈ ਸੈਲੂ?
ਠੀਕ ਹੈ ਜੀ।
ਹੋਰ ਵਧੀਆ? ਵਧੀਆ ਹਰਮਨ?
ਵਧੀਆ ਜੀ।
ਚਲੋ ਵਧੀਆ, ਚਲੋ ਵਧੀਆ ਹੋਣੇ ਚਾਹੀਦੇ। ਆ ਗਿਆ ਨਾਨੀ ਵੀ।
ਕਿਆ ਹਾਲ ਹੈ ਜੀ?
ਵਧੀਆ ਜੀ, ਵਧੀਆ। ਨਿਤਨੇਮ ਕਾ ਹੋ ਗਿਆ ਤਾ ਟਾਈਮ, ਬਾਬਾ ਲੱਗਿਆ ਨਿਤਨੇਮ ਪਾ। ਵਾਹਿਗੁਰੂ।
ਪੂਰੇ ਭਾਗ ਹਰ ਨਾਮ ਸਮਾਣੀ, ਸਿੱਧ ਸਾਧਕ ਤਰਸੈ ਸਭ ਲੋਏ। ਪੂਰੇ ਭਾਗ ਪ੍ਰਾਪਤ ਹੋਏ।
ਨਿਤਨੇਮਾਂ ਕੀ ਭੋਗਾਂ ਕੀ ਅਰਦਾਸ ਹੋ ਗਈ ਜੀ, ਦਰੀਆਂ ਇਕੱਠੀ ਕਰ ਦੀ ਤੀ, ਸਮਾਪਤੀ ਕਰਾਈ ਜੀ। ਅੱਜ ਲਈ ਬਸ ਇੰਨਾ ਕੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਧ ਤੋਂ ਵੱਧ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੱਧ ਤੋਂ ਵੱਧ ਗੁਰੂ ਘਰ ਆਓ, ਨਾਮ ਜਪੋ, ਸਿਮਰਨ ਕਰੋ। ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਸ ਲਾਈਨ ਮਾ ਪਾਓ ਸਿੱਖਿਆ ਵਾਲੀ।